ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਲੁਧਿਆਣਾ ਸ਼ਹਿਰ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ। ਇਸ ਵੇਲੇ ਮਾਮਲਾ ਹੈ ਲੁਧਿਆਣਾ ਸ਼ਹਿਰ ਦਾ ਚਿਰ ਪਰਿਚਿਤ ਮਾਮਲਾ, ਜਿਹਦੇ ਆਲੇ ਦੁਆਲੇ ਪੂਰੀ ਰਾਜਨੀਤੀ ਘੁੰਮ ਰਹੀ ਹੈ, ਔਰ ਉਹ ਮਾਮਲਾ ਹੈ ਬੁੱਢਾ ਦਰਿਆ ਜਾਂ ਬੁੱਢਾ ਨਾਲਾ। ਜੀ ਹਾਂ, ਪਿਛਲੇ ਲੰਬੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਦੇ ਵਿੱਚ ਬੁੱਢਾ ਨਾਲਾ ਨੂੰ ਸਾਫ਼ ਕਰਨ ਲਈ, ਬੁੱਢਾ ਦਰਿਆ ਬਣਾਉਣ ਲਈ ਜਿਹੜੀ ਇੱਕ ਮੁਹਿੰਮ ਚੱਲ ਰਹੀ ਸੀਗੀ, ਇੱਕ ਆਵਾਜ਼ ਚੱਕੀ ਜਾ ਰਹੀ ਸੀ। ਫਾਈਨਲੀ ਕਾਲਾ ਪਾਣੀ, ਜੀ ਹਾਂ, ਕਾਲਾ ਪਾਣੀ ਮੋਰਚਾ ਦੇ ਵੱਲੋਂ ਆਵਾਜ਼ ਚੱਕੇ ਜਾਣ ਤੋਂ ਬਾਅਦ ਇਸ ਦੇ ਵਿੱਚ ਕੁਝ ਸਫਲਤਾ ਮਿਲਦੀ ਨਜ਼ਰ ਆ ਰਹੀ ਹੈ। ਹਾਲਾਂਕਿ ਦੱਸ ਦਈਏ ਕਿ 2021 ਚ, ਸਾਲ 2021 ਦੇ ਵਿੱਚ ਇਸ ਆਵਾਜ਼ ਨੂੰ ਦੁਬਾਰਾ ਚੱਕਣ ਵਾਲੇ ਲੁਧਿਆਣਾ ਦੇ ਕਾਰੋਬਾਰੀ, ਡਾਈਂਗ ਇੰਡਸਟਰੀ ਦੇ ਕਾਰੋਬਾਰੀ ਤਰੁਣ ਜੈਨ ਬਾਵਾ ਸੀਗੇ, ਜਿਨ੍ਹਾਂ ਨੇ ਸਰਕਾਰ ਦੇ ਵੱਲੋਂ 650 ਕਰੋੜ ਰੁਪਏ ਦੇ ਇਸ ਪ੍ਰੋਜੈਕਟ ਬੁੱਢਾ ਨਾਲਾ ਨੂੰ ਸਫਾਈ ਕਰਾਉਣ ਲਈ ਜਿਹੜੇ ਇਸ ਪ੍ਰੋਜੈਕਟ ਨੂੰ ਸਿਰਫ 350 ਕਰੋੜ ਰੁਪਏ ਚ ਕਰਨ ਦੇ ਐਲਾਨ ਕੀਤੇ ਸੀਗੇ। ਪਰ ਜੇ ਗੱਲਬਾਤ ਕਰ ਦਈਏ, ਹਾਲਾਂਕਿ ਉਸ ਵੇਲੇ ਉਹਨਾਂ ਨੇ ਬਹੁਤ ਸਾਰੀ ਆਵਾਜ਼ ਚੱਕੀ, ਪਰ ਉਸ ਸਾਰੇ ਮਾਮਲੇ ਦੇ ਵਿੱਚ ਮੌਕੇ ਦੀ ਸਮੇਂ-ਸਮੇਂ ਦੀ ਸਰਕਾਰਾਂ ਵੱਲੋਂ ਉਸ ਨੂੰ ਦਬਾ ਦਿੱਤਾ ਗਿਆ, ਆਵਾਜ਼ ਸਰਕਾਰਾਂ ਦੇ ਅੱਗੇ ਦਬਦੀ ਨਜ਼ਰ ਆ ਗਈ। ਪਰ ਹੁਣ ਕਾਲਾ ਪਾਣੀ ਮੋਰਚਾ, ਇੱਕ ਸਮਾਜ ਸੇਵੀ ਸੰਸਥਾ NGO ਕਾਲਾ ਪਾਣੀ ਮੋਰਚਾ ਵੱਲੋਂ ਜਦੋਂ ਇਹਨੂੰ ਪਬਲਿਕ ਰੂਪ ਦਿੱਤਾ ਗਿਆ ਤਾਂ ਆਫਟਰ ਆਲ ਅੱਜ ਹਾਲਾਤ ਇਹ ਹੋ ਗਏ ਕਿ NGT ਜਾਗੀ, ਡਿਪਾਰਟਮੈਂਟ ਜਾਗੇ, ਸੁਸਾਇਟੀ ਜਾਗੀ ਔਰ ਹਾਲਾਤ ਇਦਾਂ ਦੇ ਹੋ ਗਏ ਕਿ NGT ਨੇ ਜਨਤਾ ਦੀ ਆਵਾਜ਼ ਸਮਝਦੇ ਹੋਏ ਬੁੱਢੇ ਦਰਿਆ ਦੇ ਜਿਹੜੇ ਬੁੱਢੇ ਨਾਲੇ ਦੇ ਪੋਲੂਸ਼ਨ, ਬੁੱਢੇ ਨਾਲੇ ਨੂੰ ਪੋਲੂਸ਼ਨ ਮੁਕਤ ਕਰਨ ਲਈ ਆਰਡਰ ਦੇ ਦਿੱਤੇ ਔਰ ਉਸ ਆਰਡਰਾਂ ਦੇ ਅਨੁਸਾਰ ਹੁਣ ਪੰਜਾਬ ਦੀ, ਲੁਧਿਆਣੇ ਦੀ ਖਾਸ ਕਰਕੇ ਜੇ ਗੱਲ ਕਰੀਏ ਤਾਂ ਲੁਧਿਆਣੇ ਦੇ ਤਿੰਨੋਂ CETP ਜਿਹੜੇ ਡਾਈਂਗ ਇੰਡਸਟਰੀ ਦੇ ਲੱਗੇ ਆ, ਪਲੱਸ ਜਿੰਨੀ ਵੀ ਇੰਡਸਟਰੀਅਲ ਇਲਾਕਿਆਂ ਦੇ ਵਿੱਚ ਸਕੈਟਰਡ ਇੰਡਸਟਰੀ ਲੱਗੀ ਹੈ ਜਾਂ ਵੱਡੇ ਕਾਰਪੋਰੇਟ ਘਰਾਣਿਆਂ ਦੀ ਜਿਹੜੀ ਡਾਈਂਗ ਇੰਡਸਟਰੀ ਲੱਗੀ ਹੈ, ਉਹ ਸਾਰਿਆਂ ਦੇ ਲਈ ਇੱਕ ਵੱਡਾ ਐਕਸ਼ਨ, ਉਹ ਸਾਰਿਆਂ ਤੇ ਵੱਡਾ ਐਕਸ਼ਨ ਕਰਨ ਦੇ ਜਿਹੜੇ ਆਦੇਸ਼ ਦੇ ਦਿੱਤੇ ਗਏ ਹੈ। NGT ਵੱਲੋਂ ਜਿਹੜੇ ਆਦੇਸ਼ ਦਿੱਤੇ ਗਏ ਹੈ, ਪੋਲੂਸ਼ਨ ਕੰਟਰੋਲ ਬੋਰਡ ਨੂੰ ਦਿੱਤੇ ਗਏ ਹੈ ਔਰ ਉਹਦੇ ਵਿੱਚ ਸਾਫ਼ ਸਪਸ਼ਟ ਤੌਰ ਤੇ ਕਿਹਾ ਗਿਆ ਕਿ ਜੇ ਜਿਹੜਾ ਵੀ ਡਿਪਾਰਟਮੈਂਟ, ਜਿਹੜੇ ਵੀ ਵਿਭਾਗ ਵੱਲੋਂ, ਜਿਹੜੇ ਵੀ CETP ਵੱਲੋਂ ਜਾਂ ਡਾਈਂਗ ਇੰਡਸਟਰੀ ਵੱਲੋਂ ਜਾਂ ਕਾਰਪੋਰੇਟ ਸੈਕਟਰ ਦੀ ਜਿਹੜੀ ਡਾਈਂਗ ਇੰਡਸਟਰੀ ਹੈ, ਜੇ ਉਹਨਾਂ ਵੱਲੋਂ ਨਿਯਮਾਂ ਨੂੰ ਪੂਰਾ ਨਹੀਂ ਕੀਤਾ ਜਾਂਦਾ, ਜੋ ਨਿਯਮ ਰੱਖੇ ਗਏ ਨੇ ਉਹ ਨਿਯਮਾਂ ਨੂੰ ਪੂਰਾ ਨਹੀਂ ਕੀਤਾ ਜਾਂਦਾ, ਤਾਂ 23/12, ਜੀ ਹਾਂ, 23/12 ਤੋਂ ਪਹਿਲਾਂ ਜੇ ਉਹ ਆਪਣੇ ਇੰਪਲੀਮੈਂਟ ਨਹੀਂ ਕਰਦੇ ਸਾਰੇ ਰੂਲ ਰੈਗੂਲੇਸ਼ਨਸ, ਤਾਂ ਉਹਨਾਂ ਦੇ ਕਨੈਕਸ਼ਨ ਕੱਟ ਦਿੱਤੇ ਜਾਣ। ਜੀ ਹਾਂ, PSPCL ਜਿਹੜਾ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਨੂੰ ਇਹ ਹਦਾਇਤਾਂ ਪਾਸ ਕਰ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਜਿਹੜਾ ਇਹ NGT ਦੇ ਆਰਡਰ ਸਾਹਮਣੇ ਆਂਦੇ ਹੀ ਡਾਈਂਗ ਇੰਡਸਟਰੀ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਲਗਭਗ ਲੁਧਿਆਣੇ ਸ਼ਹਿਰ ਦੇ ਵਿੱਚ ਜੇ ਗੱਲਬਾਤ ਕਰੀਏ ਤੇ ਤਾਜਪੁਰ ਰੋਡ, ਫੋਕਲ ਪੁਆਇੰਟ, ਬਹਾਦਰ ਕੇ ਰੋਡ, ਉਸ ਤੋਂ ਇਲਾਵਾ ਸਕੈਟਰਡ ਇੰਡਸਟਰੀ ਦੇ ਅਲੱਗ-ਅਲੱਗ ਇੰਡਸਟਰੀਅਲ ਇਲਾਕਿਆਂ 'ਚ ਇੰਡਸਟਰੀ ਜਾਂ ਕਾਰਪੋਰੇਟ ਘਰਾਣਿਆਂ ਦੀ 11 ਇੰਡਸਟਰੀਆਂ ਜਿਹੜੀਆਂ ਹੈਗੀਆਂ, ਇਹ ਸਾਰਿਆਂ ਤੇ ਹੁਣ ਇੱਕ ਤਲਵਾਰ ਲਟਕ ਗਈ ਹੈ, ਜਿਹਦੇ ਵਿੱਚ ਪੋਲੂਸ਼ਨ ਕੰਟਰੋਲ ਬੋਰਡ ਤੇ ਹੁਣ ਸਾਰਿਆਂ ਦੀ ਅੱਖ ਆ ਗਈ ਹੈ ਕਿ ਕੀ ਪੋਲੂਸ਼ਨ ਕੰਟਰੋਲ ਬੋਰਡ 23 ਤਰੀਕ ਨੂੰ ਜਿਹੜੀ ਅਗਲੀ ਸੁਣਵਾਈ ਹੈ, ਉਸ ਤੋਂ ਪਹਿਲਾਂ ਕੀ ਪੋਲੂਸ਼ਨ ਕੰਟਰੋਲ ਬੋਰਡ ਐਕਸ਼ਨ ਲੈਂਦਾ ਹੈ ਜਾਂ ਪੋਲੂਸ਼ਨ ਕੰਟਰੋਲ ਬੋਰਡ ਮਾਨਯੋਗ NGT ਦੀ ਅਦਾਲਤ ਦੇ ਵਿੱਚ ਕੀ ਕਹਿੰਦਾ ਹੈ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ ਕਾਲਾ ਪਾਣੀ ਮੋਰਚਾ, ਜੀ ਹਾਂ, ਕਾਲਾ ਪਾਣੀ ਮੋਰਚਾ ਦੇ ਜਿਹੜੇ ਆਗੂ ਸੀਗੇ, ਜਿਹੜੇ ਸਮਾਜ ਸੇਵੀ ਸੀਗੇ, ਉਹਨਾਂ ਵੱਲੋਂ ਜਿਹੜੇ ਮੁਹਿੰਮ ਚਲਾਈ ਗਈ ਸੀ ਕਿ ਬੁੱਢਾ ਦਰਿਆ ਨੂੰ ਪੋਲੂਸ਼ਨ ਮੁਕਤ ਕਰਾਣਾ, ਲੁਧਿਆਣੇ ਸ਼ਹਿਰ ਨੂੰ ਹੋ ਸਕਦਾ ਇੱਕ ਵਾਰੀ ਫੇਰ ਦੁਬਾਰਾ ਤੋਂ ਹੁਣ ਬੁੱਢਾ ਦਰਿਆ ਮਿਲ ਜਾਵੇ, ਕਿਉਂਕਿ ਹੁਣ ਡਾਈਂਗ ਇੰਡਸਟਰੀ ਕਿਸੇ ਵੀ ਕਿੰਤੂ ਪਰੰਤੂ ਬਹਾਨੇ ਜਿਹੜੇ ਹੈਗੇ ਆ ਡਾਈਂਗ ਇੰਡਸਟਰੀ ਦੇ ਨਹੀਂ ਚੱਲਣਗੇ। NGT ਨੇ ਸਖਤ ਔਰ ਸਖਤ ਨਿਰਦੇਸ਼ ਦਿੱਤੇ ਗਏ ਹੈ NGT ਵੱਲੋਂ। ਜੇ ਗੱਲਬਾਤ ਕਰੀਏ ਤਾਂ ਦੂਜੇ ਪਾਸੇ ਸਾਰੇ ਦੇ ਸਾਰੇ CTP, ਜਿਹੜੇ ਡਾਈਂਗ ਇਕਾਈਆਂ ਇਹ ਕਹਿੰਦੀਆਂ ਸੀਗੀਆਂ, ਯੂਨਿਟ ਇਹ ਕਹਿੰਦੇ ਸੀ ਕਿ ਅਸੀਂ CTP ਲਗਾ ਰੱਖਿਆ ਹੈ, ਹੁਣ ਉਹ CTP ਦਾ ਵੀ ਬਹਾਨਾ ਨਹੀਂ ਚੱਲੇਗਾ। ਜਿਹੜਾ NGT ਦਾ ਬੜਾ ਸਿੱਧਾ ਸਿੱਧਾ ਜਿਹੜੇ ਆਰਡਰਸ ਹੈਗੇ ਹੈ, ਜੋ ਗਵਰਨਮੈਂਟ ਦੇ ਨੋਰਮਸ ਹੈਗੇ ਹੈ ਕਿ ਜਾਂ ਤਾਂ ZLD ਹੋਣਾ ਚਾਹੀਦਾ ਹੈ, ਨਹੀਂ ਤਾਂ ਪਾਣੀ ਬੁੱਢੇ ਨਾਲੇ ਦੇ ਵਿੱਚ ਜਿਹੜਾ ਨਿਕਾਸਿਤ ਨਹੀਂ ਕੀਤਾ ਜਾ ਸਕਦਾ, ਬੁੱਢੇ ਨਾਲੇ 'ਚ ਨਹੀਂ ਸੁੱਟਿਆ ਜਾ ਸਕਦਾ। ਸੋ ਕਿਉਂਕਿ ਹੁਣ ਅੱਜ ਅਸੀਂ 11 ਦਸੰਬਰ ਤੇ ਖੜੇ ਹਾਂ ਔਰ 23 ਦਸੰਬਰ ਨੂੰ ਸੁਣਵਾਈ ਹੈਗੀ ਹੈ, ਇਸ ਦੌਰਾਨ ਦੇ ਵਿੱਚ ਸਿਰਫ 10 ਦਿਨ ਹੈ ਔਰ 10 ਦਿਨਾਂ ਦੇ ਵਿੱਚ ਕਿਉਂਕਿ ਇਹ ਸਾਰਾ ਦਾ ਸਾਰਾ ਜਿਹੜਾ ਪਾਣੀ ਹੈ ਡਾਈਂਗ ਇੰਡਸਟਰੀ ਦੇ CTPਆਂ ਦਾ, ਇਹ ਇੱਕ ਨਹਿਰ ਬਣਾ ਕੇ, ਸਰਕਾਰ ਵੱਲੋਂ ਇੱਕ ਨਹਿਰ ਬਣਾਈ ਜਾਣੀ ਸੀ, ਉਸ ਚੈਨਲ ਦੇ ਥਰੂ ਇਹਨੂੰ ਇਰੀਗੇਸ਼ਨ 'ਚ ਇਸਤੇਮਾਲ ਕਰਨਾ ਸੀ ਤੇ 10 ਦਿਨਾਂ 'ਚ ਕੋਈ ਵੀ ਸਰਕਾਰ ਚਾਹ ਕੇ ਵੀ ਜਿਹੜੀ ਇਹ ਨਹਿਰ ਨਹੀਂ ਬਣਾ ਸਕਦੀ। ਔਰ ਦੂਜੇ ਪਾਸੇ ਗੱਲਬਾਤ ਕਰੀਏ ਤਾਂ ਪੰਜਾਬ ਦੇ ਵਿੱਚ ਪੰਜ ਜ਼ਿਲ੍ਹਿਆਂ ਦੇ ਵਿੱਚ, ਮੁੱਖ ਪੰਜ ਜ਼ਿਲ੍ਹਿਆਂ ਵਿੱਚੋਂ ਖਾਸ ਕਰਕੇ ਲੁਧਿਆਣਾ ਦੇ ਵਿੱਚ ਇਸ ਟਾਈਮ ਨਿਗਮ ਚੋਣਾਂ ਚੱਲ ਰਹੀਆਂ ਔਰ ਸਰਕਾਰ ਦੀ ਤਵੱਜੋ ਇੰਡਸਟਰੀ ਦੀ ਬਜਾਏ ਕਿਤੇ ਨਾ ਕਿਤੇ ਆਪਣੇ ਚੋਣ ਕਰਾਉਣ 'ਚ, ਆਪਣੀ ਜਿਹੜੇ ਮੇਅਰਸ਼ਿਪ ਬਣਾਉਣ ਦੇ ਵਿੱਚ ਹੋਏਗੀ। ਸੋ ਸਰਕਾਰ ਲਈ ਇਸ ਟਾਈਮ ਇੰਡਸਟਰੀ ਨੂੰ ਇੰਨੀ ਤਵੱਜੋ ਨਹੀਂ ਹੈ, ਸਰਕਾਰ ਲਈ ਆਪਣਾ ਇਲੈਕਸ਼ਨ ਪ੍ਰਾਇਓਰਟੀ ਹੋਏਗਾ। ਸੋ ਇਸ ਲਈ ਇੰਡਸਟਰੀ ਦਾ ਨਾ ਤਾਂ ਇਸ ਟਾਈਮ ਕੋਈ ਖੈਰ ਖਵਾਹ ਹੋਏਗਾ ਤੇ ਨਾ ਹੀ ਇੰਡਸਟਰੀ ਦੀ ਕੋਈ ਬਾਂਹ ਫੜਨ ਵਾਲਾ ਹੋਏਗਾ। ਸੋ ਕੋਈ ਵੱਡੀ ਗੱਲ ਨਹੀਂ, ਅਗਲੇ 10-12 ਦਿਨਾਂ ਬਾਅਦ ਲੁਧਿਆਣੇ ਦੇ ਸ਼ਹਿਰ ਦੇ ਵਿੱਚ ਇੰਡਸਟਰੀ ਦੀ ਸਾਰੀ ਇਕਾਈਆਂ, ਜਿੰਨੀ ਵੀ ਯੂਨਿਟ ਹੈ ਡਾਈਂਗ ਇੰਡਸਟਰੀ ਦੇ, ਉਹਨਾਂ ਨੂੰ ਉਹਨਾਂ ਦੇ ਕਨੈਕਸ਼ਨ ਜਿਹੜੇ ਹੈਗੇ ਆ ਪੋਲੂਸ਼ਨ ਕੰਟਰੋਲ ਬੋਰਡ ਵੱਲੋਂ ਕੱਟ ਦਿੱਤੇ ਜਾਣ, ਕਿਉਂਕਿ NGT ਦੇ ਸਿੱਧੇ ਸਿੱਧੇ ਤੌਰ ਤੇ ਜਿਹੜੇ ਹੈਗੇ ਆਦੇਸ਼ ਹੈ, ਪੁਆਇੰਟ ਨੰਬਰ 12 ਚ ਸਿੱਧਾ ਤੌਰ ਤੇ ਲਿਖਿਆ ਗਿਆ ਕਿ ਜੇ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾਂਦੀ ਤਾਂ ਸਿੱਧੇ ਤੌਰ ਤੇ ਐਕਸ਼ਨ ਲਿਆ ਜਾਏ, ਤੇ ਜੇ ਨਿਯਮਾਂ ਦੀ ਪਾਲਣਾ ਕੀਤੀ ਜਾ ਰਹੀ ਹੈ ਤੇ ਕਿਸੇ ਤਰੀਕੇ ਦੀ ਕੋਈ ਐਕਸ਼ਨ ਨਹੀਂ, ਔਰ ਨਿਯਮਾਂ ਦੀ ਪਾਲਣਾ ਕਿਸੇ ਵੀ ਹਾਲਤ 'ਚ ਸੰਭਵ ਨਹੀਂ ਹੁੰਦੀ ਨਜ਼ਰ ਆ ਰਹੀ, ਕਿਉਂਕਿ ਨਾ ਤਾਂ ਸਰਕਾਰ 10 ਦਿਨਾਂ ਦੇ ਵਿੱਚ ਕੋਈ ਇਹੋ ਜਿਹੀ ਨਹਿਰ ਬਣਾ ਸਕਦੀ ਹੈ ਤਾਂ ਕਿ ਜਿਹੜਾ ਸੀਟੀਪੀ ਦਾ ਪਾਣੀ ਜਿਹੜਾ ਹੈਗਾ ਉਹਦੇ ਥਰੂ ਇਰੀਗੇਸ਼ਨ 'ਚ ਇਸਤੇਮਾਲ ਹੋ ਸਕੇ, ਤੇ ਦੂਜੇ ਪਾਸੇ ਜੇ ਅਸੀਂ ਗੱਲਬਾਤ ਕਰੀਏ ਤੇ ਨਾ ਹੀ ZLD plant ਲਗਾਇਆ ਜਾ ਸਕਦਾ ਹੈ ਡਾਈਂਗ ਇੰਡਸਟਰੀ ਤੋਂ ਇੰਨੇ ਸ਼ਾਰਟ ਪੀਰੀਅਡ 'ਚ। ਸੋ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈਗੀ ਹੈ ਕਿ ਲੁਧਿਆਣਾ ਸ਼ਹਿਰ ਦੀ ਲਗਭਗ 500 ਡਾਈਂਗ ਇੰਡਸਟਰੀ ਜਿਹੜੀ ਹੈਗੀ ਹੈ, ਜਿਹੜੇ ਵੱਖ-ਵੱਖ ਜਗ੍ਹਾ ਤੇ, ਚਾਹੇ ਉਹ ਸੀਟੀਪੀ ਦੇ ਪਲਾਂਟਾਂ ਦੇ ਰਾਹੀਂ ਚੱਲ ਰਹੀ ਹੈ, ਚਾਹੇ ਉਹ ਕਾਰਪੋਰੇਟ ਸੈਕਟਰ ਦੀ ਚੱਲ ਰਹੀ ਹੈ ਜਾਂ ਫਿਰ ਉਹ ਕਿਤੇ ਵੀ ਸਕੈਟਰਡ ਚੱਲ ਰਹੀ ਹੈ, ਸਾਰੀ ਦੀ ਸਾਰੀ ਇੰਡਸਟਰੀ ਤੇ ਇੱਕ ਵੱਡਾ ਐਕਸ਼ਨ ਹੋ ਸਕਦਾ ਹੈ। ਔਰ ਇਸ ਵੇਲੇ ਦੀ ਵੱਡੀ ਗੱਲ ਕਿ ਲੁਧਿਆਣਾ ਜਿਹੜਾ ਕਿ ਟੈਕਸਟਾਈਲ ਇੰਡਸਟਰੀ ਦਾ ਹੱਬ ਹੈ, ਜੀ ਹਾਂ, ਪੂਰੇ ਦੇਸ਼ ਦੀ ਟੈਕਸਟਾਈਲ ਇੰਡਸਟਰੀ ਦਾ, ਗਾਰਮੈਂਟਿੰਗ ਇੰਡਸਟਰੀ ਦਾ, ਖਾਸ ਕਰਕੇ ਨਿਟਵੇਅਰ ਇੰਡਸਟਰੀ ਦਾ ਹੱਬ ਮੰਨਿਆ ਜਾਂਦਾ ਹੈ। ਤੋ ਡਾਈਂਗ ਇੰਡਸਟਰੀ ਦਾ ਬੰਦ ਹੋਣਾ ਕੱਲਾ ਡਾਈਂਗ ਇੰਡਸਟਰੀ ਨਹੀਂ ਹੈ, ਬਲਕਿ ਪੂਰੀ ਦੀ ਪੂਰੀ ਟੈਕਸਟਾਈਲ ਸੈਕਟਰ ਨੂੰ ਇਹਦੇ ਦਾ ਪ੍ਰਭਾਵ ਪਏਗਾ। ਪਰ ਕੁੱਲ ਮਿਲਾ ਕੇ ਜਿਹੜਾ ਕਾਲਾ ਪਾਣੀ ਮੋਰਚਾ ਵੱਲੋਂ ਵਧਾਈ ਦਾ ਪਾਤਰ ਹੈ ਕਾਲਾ ਪਾਣੀ ਮੋਰਚਾ, ਜਿਹੜੇ ਕਿ ਇਸ ਸਰਕਾਰਾਂ ਦੇ ਨੂੰ ਜਗਾ ਪਾਈਆਂ ਔਰ ਸਰਕਾਰਾਂ ਜਿਹੜੀ ਹੈਗੀਆਂ ਕਿ ਜਿਹੜੀ ਡਾਈਂਗਾਂ ਨੂੰ ਕਿਤੇ ਨਾ ਕਿਤੇ ਜਿਹੜੇ NGT ਦੇ ਥਰੂ ਜਿਹੜਾ ਹੈਗਾ ਕਾਲਾ ਪਾਣੀ ਮੋਰਚਾ ਡਾਈਂਗਾਂ ਤੇ ਉਹਨਾਂ ਵੱਲੋਂ ਛੱਡੇ ਜਾ ਰਹੇ ਬੁੱਢੇ ਨਾਲੇ 'ਚ ਪਾਣੀ ਤੇ ਕਿਤੇ ਨਾ ਕਿਤੇ ਜਿਹੜਾ ਹੈਗਾ ਐਕਸ਼ਨ ਲੈਣ ਦੇ ਵਿੱਚ ਕਾਮਯਾਬ ਹੁੰਦਾ ਨਜ਼ਰ ਆ ਰਿਹਾ। ਹਾਲੇ ਵੀ ਅਸੀਂ ਹੁੰਦਾ ਇਸ ਲਈ ਕਹਿ ਰਹੇ ਹਾਂ ਕਿਉਂਕਿ 23 ਤਰੀਕ ਅੱਗੇ ਹੈ। ਮਾਨਯੋਗ NGT ਜਿਹੜੀ ਅਦਾਲਤ ਹੈ ਉਹ ਆਰਡਰ ਦੇ ਸਕਦੀ ਹੈ, ਆਰਡਰ ਦੀ ਇੰਪਲੀਮੈਂਟੇਸ਼ਨ ਸਰਕਾਰੀ ਤੰਤਰ ਨੇ ਕਰਨੀ ਹੁੰਦੀ ਹੈ। ਸੋ ਹੁਣ ਸਰਕਾਰੀ ਤੰਤਰ ਦੇ ਲਈ ਵੀ ਬੜਾ ਵੱਡਾ ਇੱਕ ਸਿਚੁਏਸ਼ਨ ਹੈ। 22 ਤਰੀਕ ਦਾ ਸਮਾਂ ਹੈ, ਜਿਉਂ-ਜਿਉਂ ਦਿਨ ਨਿਕਲਦੇ ਜਾ ਰਹੇ ਹੈ, ਇੰਡਸਟਰੀ ਟ੍ਰੇਡ ਦੇ ਅੱਗੇ ਜਿਹੜੀ ਇੱਕ ਸਿਚੁਏਸ਼ਨ ਖੜੀ ਹੋ ਰਹੀ ਹੈ, ਉੱਦਾਂ ਹੀ ਜਿੱਦਾਂ ਇੰਡਸਟਰੀ ਟ੍ਰੇਡ ਦਾ ਖੌਫ ਵੱਧਦਾ ਜਾ ਰਿਹਾ, ਉੱਦਾਂ ਹੀ ਜਿਹੜੇ ਪੋਲੂਸ਼ਨ ਕੰਟਰੋਲ ਬੋਰਡ ਹੈ ਉਹਨਾਂ ਲਈ ਵੀ ਸ਼ਸ਼ੋਪੰਜ ਹੈ ਕਿ ਐਕਸ਼ਨ ਲੈਂਦੇ ਹੈ ਤਾਂ ਇੰਡਸਟਰੀ ਬੰਦ ਹੁੰਦੀ ਹੈ, ਨਹੀਂ ਐਕਸ਼ਨ ਲੈਂਦੇ ਤਾਂ ਬੁੱਢਾ ਦਰਿਆ ਲਗਾਤਾਰ ਪੋਲਿਊਟਡ ਹੁੰਦਾ ਜਾ ਰਿਹਾ ਹੈ। ਦੱਸ ਦਈਏ ਕਿ ਜਿਹੜੇ ਵਰਲਡ ਕੈਂਸਰ ਵਾਲੇ ਹੈਗੇ ਹੈ ਧਾਰੀਵਾਲ ਸਾਹਿਬ, ਉਹਨਾਂ ਨੇ ਪਿੱਛੇ ਅੰਕੜੇ ਦਿੱਤੇ ਸੀਗੇ ਕਿ ਖਾਸ ਕਰਕੇ ਲੁਧਿਆਣਾ 'ਚ ਹੀ ਲਗਭਗ 2700 ਤੋਂ ਜ਼ਿਆਦਾ ਲਗਭਗ ਕੇਸ ਹੈਗੇ ਆ ਜਿਹੜੇ ਕੈਂਸਰ ਪੀੜਤਾਂ ਦੇ ਹੈਗੇ ਆ। ਸੋ ਇਹਨੂੰ ਵੀ ਨਜ਼ਰਅੰਦਾਜ਼ ਨਹੀਂ ਕੀਤਾ ਜਾ ਰਿਹਾ। ਔਰ ਪਾਣੀ, ਧਰਤੀ ਜਿਹੜੀ ਹੈ, ਜਿਹੜੀ ਪਾਣੀ ਔਰ ਧਰਤੀ ਜਿਹੜੀ ਸਾਡੀ ਖਰਾਬ ਹੋ ਰਹੀ ਹੈ, ਜਿੱਦਾਂ ਕਿ ਕਾਲਾ ਪਾਣੀ ਮੋਰਚਾ ਵਾਲੇ NGO ਹੈਗੇ ਜਿਹੜੇ ਲੜ ਰਹੇ ਹੈ, ਲੜਾਈ ਲੜ ਰਹੇ ਆ, ਔਰ ਉਹਨਾਂ ਨੇ ਪਿਛਲੇ ਦਿਨੀਂ ਇੰਨਾ ਵੱਡਾ ਇਕੱਠ ਵੀ ਕੀਤਾ, ਸੀਟੀਪੀ ਨੂੰ ਤਾਲਾ ਲਾਉਣ ਦੀ ਵੀ ਗੱਲ ਕੀਤੀ। ਸੋ ਸਾਰੇ ਮਾਮਲੇ ਦੇ ਵਿੱਚ ਹੁਣ ਦੇਖਣਾ ਹੋਏਗਾ ਕਿ ਜੇ ਕੁਦਰਤੀ ਕਰਿਸ਼ਮਾ ਹੁੰਦਾ ਹੈ ਤਾਂ ਉਹ ਕਿੱਦਾਂ ਹੁੰਦਾ ਹੈ, ਨਹੀਂ ਤਾਂ 23 ਦਸੰਬਰ ਸ਼ਾਇਦ ਲੁਧਿਆਣਾ ਦੀ Deying ਇੰਡਸਟਰੀ ਦੇ ਚੱਲਣ ਦਾ ਆਖਰੀ ਦਿਨ ਹੋਵੇ। ਫਿਰ ਇਸ ਮਾਮਲੇ 'ਚ ਤੁਹਾਡੇ ਨਾਲ ਅਪਡੇਟ ਲੈ ਕੇ ਜੁੜਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।